ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਸੀਆਈਏ ਸਟਾਫ 2 ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ। ਇਸ ਦੌਰਾਨ inspector Rajesh Kumar, incharge CIA staff 2 ਗੁਰੂ ਕੀ ਵਡਾਲੀ ਨੇ ਦੱਸਿਆ ਕਿ ਸਾਡੀ ਪੁਲਿਸ ਪਾਰਟੀ ਵੱਲੋਂ ਗਸ਼ਤ ਦੌਰਾਨ ਨੇੜੇ ਸਕੂਲ ਰਾਮ ਤੀਰਥ ਰੋਡ ਅੰਮ੍ਰਿਤਸਰ ਦੇ ਖੇਤਰ ਵਿਖੇ ਮੌਜੂਦ ਸੀ ਤਾਂ ਇੱਕ ਸਵਿਫਟ ਕਾਰ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਕਾਰ ਚਾਲਕ ਗੱਡੀ ਰੋਕ ਕੇ ਵਿੱਚੋਂ ਨਿਕਲ ਕੇ ਭੱਜਣ ਲੱਗੇ ਤਾਂ ਉਹਨਾਂ ਨੂੰ ਕਾਬੂ ਕੀਤਾ ਗਿਆ। ਕਾਰ ਚਾਲਕ ਦੀ ਪਹਿਚਾਣ ਅਵਿਨਾਸ਼ ਉਰਫ ਬਬਲੂ ਬਸੰਤੀ ਅੰਮ੍ਰਿਤਸਰ ਵਜੋਂ ਹੋਈ ਹੈ। ਇਸ ਪਾਸੋਂ 110 ਗ੍ਰਾਮ ਹੈਰੋਇਨ ਅਤੇ 7000 ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ 4 ਦਿਨ ਦਾ ਰਿਮਾਂਡ ਹਾਸਲ ਕਰਕੇ ਬਰੀਕੀ ਨਾਲ ਪੁੱਛਗਿੱਛ ਕਰਕੇ ਬੈਕਵਰਡ ਤੇ ਫਾਰਵਰਡ ਲਿੰਕ ਬਾਰੇ ਪਤਾ ਕੀਤਾ ਜਾਵੇਗਾ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਥਾਣਿਆਂ ਵਿੱਚ ਮਾਮਲੇ ਦਰਜ ਹਨ।
ਕੀ ਮਾਮਲਾ ਜਿਹੜਾ ਦੋਸ਼ੀ ਫੜਿਆ ਜੀ?
ਇਹ ਕੱਲ ਸਾਡੀ ਇੱਕ ਪੁਲਿਸ ਪਾਰਟੀ ਏਐਸਆਈ ਜਸਪਾਲ ਸਿੰਘ ਦੇ ਨਾਲ ਆਪਣੇ ਰਾਮਤੀਰਥ ਰੋਡ ਤੇ ਗਸ਼ਤ ਤੇ ਸੀ, ਤਾਂ ਜਿਹੜੇ ਇਹਨਾਂ ਨੇ ਇੱਕ ਕਾਰ, ਸਵਿਫਟ ਕਾਰ ਫੜੀ, ਰੋਕੀ ਹੈ, ਉਹਦੇ ਵਿੱਚੋਂ ਅਵਿਨਾਸ਼ ਇਲੀਅਸ ਬਬਲੂ, ਜਿਹੜਾ ਕਿ ਪੁਲਿਸ ਪਾਰਟੀ ਦੇ ਘਬਰਾ ਗਿਆ, ਤਾਂ ਇੱਕ ਆਪਣਾ ਜਿਹਨਾਂ ਨੇ ਮੋਮੀ ਲਿਫਾਫਾ ਸਿੱਟਿਆ, ਜਿਹਨੂੰ ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚ 110 ਗ੍ਰਾਮ ਹੈਰੋਇਨ ਰਿਕਵਰ ਹੋਈ। ਤਾਂ ਇਹਦੇ ਤੇ ਪਹਿਲੇ ਵੀ ਤਿੰਨ ਮੁਕੱਦਮੇ ਆ। ਜਦੋਂ ਪੁੱਛਗਿੱਛ ਆਇਆ ਤਾਂ ਹੋਰ ਇਹ ਕਿੱਥੋਂ ਸਮਾਨ ਲੈ ਕੇ ਆਉਂਦਾ ਤਾਂ ਅੱਗੇ ਕਿਹਨੂੰ ਦਿੰਦਾ, ਉਹਦੀ ਪੁੱਛਗਿੱਛ ਚੱਲ ਰਹੀ ਹੈ। ਅੱਜ ਇਹਦਾ 4 ਦਿਨ ਦਾ ਰਿਮਾਂਡ ਲਿਆ ਗਿਆ ਹੈ। ਬਾਕੀ ਤਫਤੀਸ਼ ਹੋਰ ਡੂੰਘਾਈ ਨਾਲ ਕਰਕੇ ਹੋਰ ਖੁਲਾਸਾ ਹੋ ਸਕਦਾ ਹੈ।
ਸਰ, ਕਿੱਥੇ ਨਾਕਾ ਲਗਾਇਆ ਸੀ?
ਇਹ ਰਾਮ ਤੀਰਥ ਰੋਡ ਤੇ।
ਸਰ, ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਇਹਦੇ ਉੱਪਰ ਜੀ?
ਇਹਦੇ ਤੇ ਪਹਿਲੇ ਦੋ ਤਿੰਨ ਮੁਕੱਦਮੇ ਦਰਜ ਆ।
ਜੀ।
ਹਾਂ, ਇੱਕ 40 ਗ੍ਰਾਮ ਦਾ, ਬਾਕੀ ਦੋ ਪਹਿਲੇ 14 ਚ ਹੈ, ਉਹ ਚ ਬਰੀ ਹੈ, ਇੱਕ ਮੁਕੱਦਮਾ ਇਹਦਾ ਚੱਲ ਰਿਹਾ।
ਜੀ।
ਠੀਕ ਹੈ।